Peera di Ibadat channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਜੇਕਰ ਸਾਡੇ ਪੀਰ ਸਾਡੀ ਕਿਸੇ ਭੁੱਲ ਕਰਕੇ ਨਾਰਾਜ਼ ਹੋ ਜਾਣ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਸ ਤਰ੍ਹਾਂ ਅਸੀਂ ਆਪਣੀਆਂ ਭੁੱਲਾਂ ਨੂੰ ਪੀਰਾਂ ਤੋਂ ਬਖਸ਼ਾ ਸਕਦੇ ਹਾਂ। ਸੰਗਤ ਜੀ, ਅਸੀਂ ਪੀਰਾਂ ਦੀ ਇਬਾਦਤ ਕਰਦੇ ਹਾਂ ਅਤੇ ਅਸੀਂ ਪੀਰਾਂ ਲਈ ਬੱਚਿਆਂ ਵਰਗੇ ਹਾਂ। ਉਹ ਸਾਡੇ ਰੂਹਾਨੀ ਮਾਤਾ-ਪਿਤਾ ਨੇ ਅਤੇ ਗੁਰੂ ਵੀ ਨੇ। ਪੀਰ ਬਖਸ਼ਣਹਾਰ ਨੇ। ਉਹ ਸਾਡੇ ਤੇ ਬੇਸ਼ੱਕ ਨਾਰਾਜ਼ ਹੋ ਜਾਂਦੇ ਨੇ, ਪਰ ਉਹ ਹਮੇਸ਼ਾ ਸਾਨੂੰ ਵੇਖਦੇ ਰਹਿੰਦੇ ਨੇ ਕਿ ਸਾਡੇ ਭਗਤ ਕੀ ਕਰਦੇ ਨੇ, ਕੀ ਉਹ ਸਾਡੀਆਂ ਸਿੱਖਿਆਵਾਂ ਤੇ ਚੱਲਦੇ ਨੇ ਤੇ ਲੋਕਾਂ ਦਾ ਭਲਾ ਕਰ ਰਹੇ ਨੇ, ਕਿਤੇ ਸਾਡੇ ਭਗਤਾਂ ਵਿੱਚ ਕਿਸੇ ਗੱਲ ਦਾ ਹੰਕਾਰ ਤਾਂ ਨਹੀਂ ਆ ਗਿਆ, ਕਿਉਂਕਿ ਸੰਗਤ ਜੀ, ਭਗਤੀ ਦਾ ਵੀ ਹੰਕਾਰ ਭਗਤਾਂ ਨੂੰ ਹੋ ਜਾਇਆ ਕਰਦਾ ਹੈ। ਇਸ ਲਈ ਪੀਰ ਆਪਣੇ ਭਗਤਾਂ ਨੂੰ ਸਬਕ ਦੇਣ ਲਈ ਝਟਕਾ ਵੀ ਦਿੰਦੇ ਨੇ, ਜਿਸ ਨੂੰ ਕਿਹਾ ਜਾਂਦਾ ਹੈ ਕਿ ਸਾਡੇ ਪੀਰ ਤਾਂ ਨਾਰਾਜ਼ ਹੋ ਗਏ। ਫਿਰ ਜਦੋਂ ਸਾਡੇ ਕੰਨਾਂ ਨੂੰ ਹੱਥ ਲੱਗ ਜਾਂਦੇ ਨੇ, ਫਿਰ ਕਿਤੇ ਜਾ ਕੇ ਪੀਰ ਦੁਬਾਰਾ ਮਿਹਰ ਦੀ ਨਜ਼ਰ ਕਰਦੇ ਨੇ। ਸੰਗਤ ਜੀ, ਪੀਰ ਸ਼ਬਦ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਮੂਲ ਅਰਥ ਹੁੰਦਾ ਹੈ ਬਜ਼ੁਰਗ ਵਿਅਕਤੀ, ਪਰ ਮੁਸਲਮਾਨ ਲੋਕ ਕਿਸੇ ਮਹਾਪੁਰਸ਼ ਜਾਂ ਮੁਰਸ਼ਿਦ ਲਈ ਇਸ ਸ਼ਬਦ ਦੀ ਵਰਤੋਂ ਕਰਦੇ ਨੇ। ਅਸੀਂ ਵੀ ਆਪਣੇ ਮੁਰਸ਼ਿਦ ਨੂੰ, ਚਾਹੇ ਉਹ ਲਾਲਾਂ ਵਾਲੀ ਸਰਕਾਰ ਹੋਣ ਜਾਂ 11ਵੀਂ ਵਾਲੀ ਸਰਕਾਰ, ਅਸੀਂ ਪੀਰ ਜੀ ਆਖ ਕੇ ਹੀ ਬੁਲਾਉਂਦੇ ਹਾਂ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚਦੀਆਂ ਰਹਿਣ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਕਿ ਜੇਕਰ ਸਾਡੇ ਪੀਰ ਨਾਰਾਜ਼ ਹੋ ਜਾਣ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ। ਪਰ ਸੰਗਤ ਜੀ, ਇਸ ਤੋਂ ਪਹਿਲਾਂ ਜਾਣ ਲਈਏ ਕਿ ਪੀਰਾਂ ਦੇ ਨਾਰਾਜ਼ ਹੋਣ ਦੀਆਂ ਕੀ ਨਿਸ਼ਾਨੀਆਂ ਹੁੰਦੀਆਂ ਨੇ। ਭਗਤਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਉਹਨਾਂ ਦੀ ਕਿਸੇ ਭੁੱਲ ਕਰਕੇ ਪੀਰ ਨਾਰਾਜ਼ ਹੋ ਗਏ ਹਨ ਅਤੇ ਉਹਨਾਂ ਨੇ ਆਪਣੀ ਮਿਹਰ ਦੀ ਨਜ਼ਰ ਹਟਾ ਲਈ ਹੈ। ਪੀਰਾਂ ਦੇ ਨਾਰਾਜ਼ ਹੋਣ ਦੀਆਂ ਕਈ ਨਿਸ਼ਾਨੀਆਂ ਹੁੰਦੀਆਂ ਨੇ, ਜਿਵੇਂ ਪਹਿਲੀ ਨਿਸ਼ਾਨੀ ਹੁੰਦੀ ਹੈ ਕਿ ਜੇਕਰ ਤੁਹਾਡੇ ਤੇ ਪੀਰਾਂ ਦੀ ਸਵਾਰੀ ਆਉਂਦੀ ਹੋਵੇ ਜਾਂ ਪੀਰਾਂ ਦੀ ਪੌਣ ਆਉਂਦੀ ਹੋਵੇ ਤਾਂ ਉਹ ਪੌਣ ਆਉਣੀ ਬੰਦ ਹੋ ਜਾਵੇਗੀ। ਤੁਸੀਂ ਜੋ ਵੀ ਚੌਂਕੀ ਲਾਉਂਦੇ ਸੀ ਉਹ ਬੰਦ ਹੋ ਜਾਵੇਗੀ ਅਤੇ ਵਾਰ-ਵਾਰ ਪੜ੍ਹ ਕੇ ਵੀ ਤੁਹਾਡੇ ਤੇ ਪੌਣ ਨਹੀਂ ਆਵੇਗੀ। ਅਜਿਹਾ ਬਹੁਤ ਸਾਰੇ ਭਗਤਾਂ ਨਾਲ ਹੁੰਦਾ ਹੈ ਅਤੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਕੀ ਕਰੀਏ ਅਤੇ ਕਿਹੜੀ ਗਲਤੀ ਕਾਰਨ ਉਹਨਾਂ ਤੋਂ ਪੀਰ ਨਾਰਾਜ਼ ਹੋ ਗਏ ਹਨ। ਇਸੇ ਕਰਕੇ ਉਹ ਪਰੇਸ਼ਾਨ ਰਹਿਣ ਲੱਗ ਜਾਂਦੇ ਹਨ। ਸੰਗਤ ਜੀ, ਦੂਜੀ ਨਿਸ਼ਾਨੀ ਇਹ ਹੁੰਦੀ ਹੈ ਕਿ ਸਾਡੇ ਘਰ ਵਿੱਚ ਸਭ ਕੁਝ ਚੰਗਾ ਹੋ ਰਿਹਾ ਸੀ, ਪਰ ਅਚਾਨਕ ਘਰ ਵਿੱਚ ਲੜਾਈ ਝਗੜਾ ਅਤੇ ਕਲੇਸ਼ ਰਹਿਣ ਲੱਗ ਪੈਂਦਾ ਹੈ। ਨਿੱਕੀ ਨਿੱਕੀ ਗੱਲ ਦਾ ਪਹਾੜ ਬਣ ਜਾਂਦਾ ਹੈ। ਇਸ ਦਾ ਕਾਰਨ ਇਹ ਹੁੰਦਾ ਹੈ ਕਿ ਜਦ ਸਾਡੇ ਘਰ ਤੋਂ ਪੀਰਾਂ ਦੇ ਨਾਰਾਜ਼ ਹੋਣ ਕਰਕੇ ਉਹਨਾਂ ਦਾ ਪਹਿਰਾ ਹਟ ਜਾਂਦਾ ਹੈ ਤਾਂ ਸਾਡੇ ਘਰ ਵਿੱਚ ਮਾੜੀਆਂ ਸ਼ਕਤੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਸਾਡੇ ਘਰ ਦੀ ਖੁਸ਼ਹਾਲੀ ਦੁੱਖਾਂ ਮੁਸੀਬਤਾਂ ਵਿੱਚ ਬਦਲ ਜਾਂਦੀ ਹੈ। ਸੰਗਤ ਜੀ, ਤੀਜਾ ਸੰਕੇਤ ਪੀਰਾਂ ਦੀ ਨਾਰਾਜ਼ਗੀ ਦਾ ਇਹ ਹੁੰਦਾ ਹੈ ਕਿ ਤੁਹਾਡੇ ਲਾਏ ਚਿਰਾਗ ਮਨਜ਼ੂਰ ਨਹੀਂ ਹੁੰਦੇ, ਭਾਵ ਚਿਰਾਗ ਪੂਰੀ ਤਰ੍ਹਾਂ ਨਹੀਂ ਜਲਦੇ, ਥੋੜ੍ਹਾ ਚਿਰ ਰੌਸ਼ਨ ਹੋ ਕੇ ਬੁਝ ਜਾਂਦੇ ਨੇ। ਤੁਹਾਡੀ ਲਗਾਈ ਗਈ ਧੂਫ ਜਾਂ ਅਗਰਬੱਤੀ ਵੀ ਪੂਰੀ ਨਹੀਂ ਜਲੇਗੀ।
ਇਹ ਸਭ ਨਿਸ਼ਾਨੀਆਂ ਦੱਸਦੀਆਂ ਨੇ ਕਿ ਤੁਹਾਡੇ ਤੇ ਪੀਰਾਂ ਦੀ ਕਿਰਪਾ ਪੀਰਾਂ ਨੇ ਹਟਾ ਲਈ ਹੈ, ਤੁਹਾਡੇ ਤੋਂ ਅਣਜਾਣੇ ਵਿੱਚ ਜ਼ਰੂਰ ਭੁੱਲ ਹੋਈ ਹੈ। ਸੰਗਤ ਜੀ, ਅਸੀਂ ਭੁੱਲ ਜਾਂਦੇ ਹਾਂ ਪਰ ਪੀਰ ਕਦੇ ਨਹੀਂ ਭੁੱਲਦੇ, ਸੋ ਹਮੇਸ਼ਾ ਸੁਚੇਤ ਹੋ ਕੇ ਹੀ ਪੀਰਾਂ ਨੂੰ ਮੰਨਣਾ ਚਾਹੀਦਾ ਹੈ। ਸੰਗਤ ਜੀ, ਚੌਥੀ ਨਿਸ਼ਾਨੀ ਹੁੰਦੀ ਹੈ ਕਿ ਜਦੋਂ ਅਸੀਂ ਸੁੱਖਣਾ ਸੁੱਖ ਲਈਏ ਤੇ ਉਹ ਪੂਰੀ ਹੋ ਜਾਵੇ, ਪਰ ਬਾਅਦ ਵਿੱਚ ਅਸੀਂ ਉਸ ਸੁੱਖਣਾ ਨੂੰ ਦੇਣ ਸਮੇਂ ਵਾਰ-ਵਾਰ ਟਾਲਦੇ ਰਹਿੰਦੇ ਹਾਂ। ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਕਰਦੇ ਬਾਅਦ ਵਿੱਚ ਭੁੱਲ ਹੀ ਜਾਂਦੇ ਹਾਂ ਕਿ ਅਸੀਂ ਕੋਈ ਸੁੱਖਣਾ ਵੀ ਦੇਣੀ ਹੈ। ਇਹ ਗਲਤੀ ਪੀਰਾਂ ਨੂੰ ਨਾਰਾਜ਼ ਕਰ ਦਿੰਦੀ ਹੈ। ਸੰਗਤ ਜੀ, ਪੀਰਾਂ ਦੇ ਘਰ ਵਿੱਚ ਕੋਈ ਵੀ ਕਮੀ ਨਹੀਂ ਹੈ। ਪੀਰ ਸਾਡੀ ਸੁੱਖਣਾ ਤੇ ਹੀ ਬੈਠੇ ਨੇ, ਇਹ ਗੱਲ ਵੀ ਨਹੀਂ ਹੈ। ਅਸੀਂ ਜਦ ਮੰਗਤੇ ਬਣ ਕੇ ਉਹਨਾਂ ਤੋਂ ਕੁਝ ਮੰਗਦੇ ਹਾਂ ਤਾਂ ਸਾਡਾ ਫਰਜ਼ ਬਣਦਾ ਹੈ ਕਿ ਸੁੱਖਣਾ ਪੂਰੀ ਹੋਣ ਤੇ ਉਹਨਾਂ ਨੂੰ ਯਾਦ ਰੱਖਣਾ ਅਤੇ ਸਮੇਂ ਸਿਰ ਸੁੱਖਣਾ ਨੂੰ ਉਤਾਰ ਦੇਣਾ। ਜਦ ਅਸੀਂ ਸੁੱਖਣਾ ਦੇਣੀ ਭੁੱਲ ਜਾਂਦੇ ਹਾਂ ਤਾਂ ਇਹ ਇੱਕ ਤਰ੍ਹਾਂ ਨਾਲ ਅਸੀਂ ਪੀਰਾਂ ਦੀ ਤੋਹੀਨ ਹੀ ਕਰਦੇ ਹਾਂ। ਇਹ ਉਹਨਾਂ ਦੀ ਬੇਇੱਜ਼ਤੀ ਕਰਨ ਵਰਗਾ ਹੈ। ਪਹਿਲਾਂ ਅਸੀਂ ਮੰਗਤੇ ਬਣ ਕੇ ਗਏ, ਪਰ ਫਿਰ ਅਸੀਂ ਦਾਤੇ ਬਣ ਗਏ ਤੇ ਪੀਰਾਂ ਦੇ ਦਰਬਾਰ ਤੇ ਕਦੀ ਗਏ ਹੀ ਨਹੀਂ, ਅਤੇ ਜੇਕਰ ਗਏ ਤਾਂ ਉੱਥੇ ਆਪਣਾ ਨਾਮ ਮੋਟਾ-ਮੋਟਾ ਲਿਖਵਾ ਕੇ ਦਿਖਾਵਾ ਕੀਤਾ ਕਿ ਇਹ ਚੀਜ਼ ਅਸੀਂ ਦਾਨ ਦਿੱਤੀ ਹੈ। ਸੰਗਤ ਜੀ, ਪੀਰ ਜਾਣੀ ਜਾਣ ਹੁੰਦੇ ਨੇ, ਇਹ ਨਾ ਸੋਚਿਓ ਕਿ ਉਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ। ਤੁਸੀਂ ਸਾਰਿਆਂ ਨੇ ਡੁੱਬੇ ਬੇੜੇ ਦਾ ਕਿੱਸਾ ਸੁਣਿਆ ਹੋਣਾ ਹੈ ਕਿ ਕਿਵੇਂ ਪੀਰ ਨਾਰਾਜ਼ ਹੋ ਗਏ ਸੀ ਅਤੇ ਬੇੜਾ ਬਰਾਤ ਸਣੇ ਡੁੱਬ ਗਿਆ ਸੀ। ਫਿਰ 12 ਸਾਲ ਬਾਅਦ 11ਵੀਂ ਵਾਲੀ ਸਰਕਾਰ ਨੇ ਭੁੱਲ ਬਖਸ਼ ਕੇ ਡੁੱਬਿਆ ਬੇੜਾ ਬਾਹਰ ਕੱਢਿਆ ਸੀ। ਸੋ ਸੰਗਤ ਜੀ, ਤੁਸੀਂ ਕਦੇ ਵੀ ਪੀਰਾਂ ਤੋਂ ਮੂਹਰੇ ਨਹੀਂ ਹੋਣਾ ਹੈ, ਚਾਹੇ ਕਿੰਨੀ ਵੀ ਰਿੱਧੀ ਸਿੱਧੀ ਮਿਲ ਜਾਵੇ, ਹਮੇਸ਼ਾ ਪੀਰਾਂ ਨੂੰ ਮੁੱਖ ਰੱਖਣਾ ਹੈ ਅਤੇ ਉਹਨਾਂ ਦੀ ਸੁੱਖੀ ਹੋਈ ਸੁੱਖਣਾ ਨੂੰ ਜ਼ਰੂਰ ਦੇਣਾ ਹੈ, ਉਹਨਾਂ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਹੈ। ਸੰਗਤ ਜੀ, ਪੰਜਵੀਂ ਨਿਸ਼ਾਨੀ ਸਾਨੂੰ ਪੀਰਾਂ ਦੇ ਨਾਰਾਜ਼ ਹੋਣ ਦੀ ਇਹ ਮਿਲਦੀ ਹੈ ਕਿ ਸਾਡੇ ਸਾਰੇ ਕੰਮ ਵਿਗੜਨੇ ਸ਼ੁਰੂ ਹੋ ਜਾਂਦੇ ਨੇ, ਘਰ ਵਿੱਚ ਬਿਮਾਰੀਆਂ ਆ ਜਾਂਦੀਆਂ ਨੇ। ਕਈ ਭਗਤਾਂ ਦੇ ਹੰਕਾਰ ਕਰਕੇ ਉਹਨਾਂ ਦੇ ਸਾਰੇ ਕੰਮ ਉਲਟੇ ਹੋਣੇ ਸ਼ੁਰੂ ਹੋ ਜਾਂਦੇ ਨੇ, ਘਰ ਵਿੱਚੋਂ ਬਰਕਤ ਚਲੀ ਜਾਂਦੀ ਹੈ ਅਤੇ ਅੱਤ ਦੀ ਗਰੀਬੀ ਆ ਜਾਂਦੀ ਹੈ। ਅਸੀਂ ਇੱਦਾਂ ਦੇ ਬਹੁਤ ਕੇਸ ਦੇਖੇ ਨੇ। ਸੋ ਜੇ ਇੱਦਾਂ ਹੋਵੇ ਤਾਂ ਸਮਝ ਲਵੋ ਤੇ ਅਲਰਟ ਹੋ ਜਾਵੋ, ਕਿਉਂਕਿ ਇਹ ਪੀਰਾਂ ਦੇ ਨਾਰਾਜ਼ ਹੋਣ ਦੀ ਹੀ ਨਿਸ਼ਾਨੀ ਹੈ। ਜਿੱਥੇ ਪੀਰ ਹੁੰਦੇ ਨੇ ਉੱਥੇ ਸਾਰੇ ਖਜ਼ਾਨੇ ਭਰੇ ਹੁੰਦੇ ਨੇ ਅਤੇ ਖੁਸ਼ਹਾਲੀ ਹੁੰਦੀ ਹੈ, ਪਰ ਜਿੱਥੇ ਪੀਰ ਨਾਰਾਜ਼ ਹੋ ਜਾਣ ਤਾਂ ਉੱਥੇ ਸਭ ਕੁਝ ਹੀ ਉਲਟਾ ਹੁੰਦਾ ਹੈ। ਸੰਗਤ ਜੀ, ਇਹ ਤਾਂ ਸੰਕੇਤ ਸਨ ਕਿ ਪੀਰ ਸਾਡੇ ਨਾਲ ਨਾਰਾਜ਼ ਨੇ। ਹੁਣ ਗੱਲ ਕਰਦੇ ਹਾਂ ਕਿ ਨਾਰਾਜ਼ ਹੋਏ ਪੀਰਾਂ ਨੂੰ ਕਿਵੇਂ ਮਨਾਉਣਾ ਹੈ, ਅਸੀਂ ਉਹਨਾਂ ਦੀ ਖੁਸ਼ੀ ਕਿਵੇਂ ਲੈਣੀ ਹੈ। ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਪੀਰਾਂ ਦੀ ਜੋ ਵੀ ਸੁੱਖਣਾ ਰਹਿੰਦੀ ਹੋਵੇ ਉਹ ਪੂਰੀ ਕਰਨੀ ਹੈ। ਜੇਕਰ ਯਾਦ ਨਾ ਰਹੇ ਕਿ ਸੁੱਖਣਾ ਕੀ ਸੀ ਤਾਂ ਤੁਸੀਂ ਲਗਾਤਾਰ 5 ਵੀਰਵਾਰ ਪੀਰਾਂ ਦੇ ਦਰਬਾਰ ਤੇ ਚੌਕੀਆਂ ਭਰਨੀਆਂ ਨੇ। ਪਹਿਲੀ ਤੇ ਆਖਰੀ ਚੌਂਕੀ ਤੇ ਨਿਆਜ਼ ਬਣਾ ਕੇ ਲਿਜਾਣੀ ਹੈ। ਪਹਿਲੀ ਚੌਕੀ ਤੇ ਵੀ ਤੁਸੀਂ ਨਿਆਜ਼ ਬਣਾ ਕੇ ਲਿਜਾਣੀ ਹੈ ਅਤੇ ਆਖਰੀ ਚੌਂਕੀ ਤੇ ਵੀ ਨਿਆਜ਼ ਬਣਾ ਕੇ ਲਿਜਾਣੀ ਹੈ। ਆਖਰੀ ਵੀਰਵਾਰ ਤੁਸੀਂ ਇੱਕ ਹਰੀ ਚਾਦਰ, ਨਿਆਜ਼ ਅਤੇ ਚਿਰਾਗਾਂ ਵਾਸਤੇ ਤੇਲ ਲੈ ਕੇ ਜਾਣਾ ਹੈ ਅਤੇ ਦਰਬਾਰ ਤੇ ਮੌਜੂਦ ਸੇਵਾਦਾਰ ਜੋ ਉੱਥੋਂ ਦੇ ਮੁੱਖ ਸੇਵਾਦਾਰ ਨੇ, ਉਹਨਾਂ ਤੋਂ ਪੰਜ ਚੌਂਕੀਆਂ ਸੰਪੂਰਨ ਹੋਣ ਦੀ ਅਰਦਾਸ ਅਤੇ ਭੁੱਲ ਚੁੱਕ ਦੀ ਮੁਆਫੀ ਪੀਰਾਂ ਤੋਂ ਮੰਗਣੀ ਹੈ। ਦੂਜਾ ਕੰਮ ਸੰਗਤ ਜੀ ਤੁਸੀਂ ਇਹ ਕਰਨਾ ਹੈ ਕਿ ਤੁਸੀਂ ਇਹ ਕਲਮਾ ਜੋ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ, ਇਸ ਦੀਆਂ ਰੋਜ਼ ਪੰਜ ਮਾਲਾ ਕਰਨੀਆਂ ਨੇ। ਸਵੇਰੇ ਕਰਨੀਆਂ ਹੋਣ ਤਾਂ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਇਸ਼ਨਾਨ ਕਰਕੇ ਪੰਜ ਮਾਲਾ ਕਰਨੀਆਂ ਨੇ। ਜੇਕਰ ਤੁਸੀਂ ਰਾਤ ਨੂੰ ਕਰਨੀਆਂ ਨੇ ਤਾਂ ਇਹ ਰਾਤ ਨੂੰ 9 ਵਜੇ ਤੋਂ ਬਾਅਦ ਪੰਜ ਮਾਲਾ ਕਰਕੇ ਤੁਸੀਂ ਸੌਂ ਜਾਣਾ ਹੈ। ਸੰਗਤ ਜੀ, ਪੀਰਾਂ ਤੋਂ ਭੁੱਲ ਬਖਸ਼ਾਉਣ ਲਈ ਕਲਾਮ ਇਸ ਤਰ੍ਹਾਂ ਹੈ। ਅੱਲਾ ਮੇਰਾ ਬਾਦਸ਼ਾਹ, ਮੁਹੰਮਦ ਹੈ ਵਜ਼ੀਰ, ਥਾਣੇਦਾਰ ਅਲੀ ਹੈ ਦੀਵਾਨ ਦਸਤਗੀਰ, ਖਵਾਜਾ ਹੈ ਖਜ਼ਾਨਚੀ, ਸੁਲਤਾਨ ਪੰਜੇ ਪੀਰ, ਸਦਕਾ ਹਸਨ ਹੁਸੈਨ ਦਾ, ਮੇਰੀ ਬਖਸ਼ ਦਿਓ ਤਕਸੀਰ। ਕਲਮਾ ਇੱਕ ਵਾਰ ਫਿਰ ਪੜ੍ਹ ਦਿੰਦੇ ਆ ਜੀ। ਅੱਲਾ ਮੇਰਾ ਬਾਦਸ਼ਾਹ, ਮੁਹੰਮਦ ਹੈ ਵਜ਼ੀਰ, ਥਾਣੇਦਾਰ ਅਲੀ ਹੈ ਦੀਵਾਨ ਦਸਤਗੀਰ, ਖਵਾਜਾ ਹੈ ਖਜ਼ਾਨਚੀ, ਸੁਲਤਾਨ ਪੰਜੇ ਪੀਰ, ਸਦਕਾ ਹਸਨ ਹੁਸੈਨ ਦਾ, ਮੇਰੀ ਬਖਸ਼ ਦਿਓ ਤਕਸੀਰ। ਸੰਗਤ ਜੀ, ਇਹਨਾਂ ਦਿਨਾਂ ਵਿੱਚ ਜਦੋਂ ਤੁਸੀਂ ਇਹ ਪੰਜ ਮਾਲਾ ਰੋਜ਼ ਕਰਨੀਆਂ ਨੇ ਤਾਂ ਤੁਸੀਂ ਲਸਣ, ਪਿਆਜ਼ ਅਤੇ ਮੀਟ ਮੱਛੀ ਬਿਲਕੁਲ ਨਹੀਂ ਖਾਣਾ ਹੈ, ਕਿਸੇ ਕਿਸਮ ਦਾ ਕੋਈ ਨਸ਼ਾ ਨਹੀਂ ਕਰਨਾ ਹੈ। ਸੰਗਤ ਜੀ, ਇਹ ਵਜ਼ੀਫਾ ਬਹੁਤ ਹੀ ਸ਼ਕਤੀਸ਼ਾਲੀ ਵਜ਼ੀਫਾ ਹੈ। ਇਸ ਵਿੱਚ ਜੋ ਨਾਮ ਆਉਂਦੇ ਨੇ ਅੱਲਾ ਤੋਂ ਲੈ ਕੇ ਹਸਨ ਹੁਸੈਨ ਜੀ ਤੱਕ, ਉਹਨਾਂ ਸਾਰਿਆਂ ਨਾਵਾਂ ਦੇ ਸਦਕੇ ਦੁਨੀਆ ਦਾ ਕੋਈ ਵੀ ਪੀਰ ਕਿਉਂ ਨਾ ਹੋਵੇ, ਉਹ ਤੁਹਾਨੂੰ ਬਖਸ਼ਣਗੇ ਹੀ ਬਖਸ਼ਣਗੇ। ਇਸ ਕਲਮੇ ਨੂੰ ਪੜ੍ਹ ਕੇ ਤੁਸੀਂ ਅਰਦਾਸ ਜ਼ਰੂਰ ਕਰਨੀ ਹੈ ਤੇ ਭੁੱਲਾਂ ਦੀ ਮਾਫੀ ਮੰਗਣੀ ਹੈ। ਮਨ ਲਗਾ ਕੇ ਇਸ ਕਲਮੇ ਦਾ ਜਾਪ ਕਰਨਾ ਹੈ, ਪੀਰਾਂ ਦੀ ਬਖਸ਼ਿਸ਼ ਹੋ ਜਾਵੇਗੀ। ਤੁਹਾਡੇ ਸੱਚੇ ਮਨ ਨਾਲ ਕੀਤੇ ਗਏ ਕਲਮੇ ਦੇ ਪਾਠ ਨਾਲ ਅਤੇ ਤੁਹਾਡੀ ਸਾਫ਼ ਨੀਅਤ ਨਾਲ ਪੀਰਾਂ ਦੀ ਨਾਰਾਜ਼ਗੀ ਦੂਰ ਹੋ ਜਾਵੇਗੀ ਅਤੇ ਉਹ ਬਖਸ਼ਿਸ਼ ਕਰ ਦੇਣਗੇ। ਸੰਗਤ ਜੀ, ਇਹ ਸੀ ਜ਼ਰੂਰੀ ਜਾਣਕਾਰੀ ਕਿ ਰੁੱਸੇ ਹੋਏ ਪੀਰਾਂ ਨੂੰ ਕਿਵੇਂ ਮਨਾਉਣਾ ਹੈ ਅਤੇ ਕਿਹੜੀਆਂ ਭੁੱਲਾਂ ਕਰਕੇ ਪੀਰ ਨਾਰਾਜ਼ ਹੋ ਜਾਂਦੇ ਨੇ। ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਚੋਂ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਪੀਰ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਨੂੰ ਆਸਾਨ ਅਤੇ ਖੁਸ਼ਹਾਲ ਕਰਨ, ਤੁਹਾਡੇ ਸਾਰਿਆਂ ਦੇ ਦੁੱਖ ਰੋਗ ਨਾਸ਼ ਕਰਨ, ਤੁਹਾਡੇ ਘਰ ਵਿੱਚ ਬਰਕਤਾਂ ਆਉਣ। ਆਮੀਨ। ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।